ਜੋ ਤਸਵੀਰਾਂ ਤੁਸੀਂ ਦੇਖੀਆਂ, ਇਹ ਰੂਪਨਗਰ ਦੀਆਂ ਸਨ। ਅਨੰਦਪੁਰ ਸਾਹਿਬ ਤੋਂ ਉਮੀਦਵਾਰ ਨੇ ਬੀਜੇਪੀ ਦੇ ਡਾਕਟਰ ਸੁਭਾਸ਼ ਸ਼ਰਮਾ, ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲ ਕੀਤਾ ਹੈ। ਪਰ ਪਹਿਲਾਂ ਉਹਨਾਂ ਨੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਤੇ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਧਾਮੀ ਦੇ ਨਾਲ ਰੋਡ ਸ਼ੋਅ ਕੱਢਿਆ ਤੇ ਫਿਰ ਨਾਮਜ਼ਦਗੀ ਭਰੀ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੀ ਮੁਕਾਬਲਾ ਜ਼ਬਰਦਸਤ ਹੋਏਗਾ, ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਨੇ ਮਾਲਵਿੰਦਰ ਸਿੰਘ ਕੰਗ, ਅਕਾਲੀ ਦਲ ਵੱਲੋਂ ਨੇ ਪ੍ਰੇਮ ਸਿੰਘ ਚੰਦੂ ਮਾਜਰਾ, ਕਾਂਗਰਸ ਵੱਲੋਂ ਨੇ ਵਿਜੇਂਦਰ ਸਿੰਗਲਾ ਜੋ ਸਾਬਕਾ ਮੰਤਰੀ ਰਹੇ ਨੇ ਤੇ ਬੀਜੇਪੀ ਵੱਲੋਂ ਨੇ ਡਾਕਟਰ ਸੁਭਾਸ਼ ਸ਼ਰਮਾ, ਜਿਨ੍ਹਾਂ ਨੇ ਨਾਮਜ਼ਦਗੀ ਭਰੀ ਹੈ। ਅੱਜ Punjab ਦੇ ਵਿੱਚ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ। ਲੰਘੇ ਕੱਲ ਦੋ ਸੌ ਤੋਂ ਵੱਧ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਸਨ। ਛੇ ਸੌ ਸੱਠ ਤੋਂ ਵੱਧ ਜਿਹੜੇ ਕਾਗਜ਼ ਹੈ ਹੁਣ ਤੱਕ ਦਾਖਲ ਹੋ ਚੁੱਕੇ ਨੇ ਤੇ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ। ਕਈ ਦਿੱਗਜ ਜਿਹੜੀ ਉਹ ਨਾਮਜ਼ਦਗੀਆਂ ਭਰ ਰਹੇ ਨੇ ਤੇ ਇਧਰ ਜਦੋਂ ਡਾਕਟਰ ਸੁਭਾਸ਼ ਸ਼ਰਮਾ ਨਾਮਜ਼ਦਗੀ ਭਰਨ ਜਾ ਰਹੇ ਸਨ ਤਾਂ ਪਹਿਲਾਂ ਉਹਨਾਂ ਨੇ ਰੋਡ ਸ਼ੋਅ ਕੀਤਾ ਤੇ ਫਿਰ ਨਾਮਜ਼ਦਗੀ ਦਾਖਲ ਕੀਤੀ।
ਬਖਸ਼ਿਸ਼ ਤੇ ਮਾਤਾ ਨੈਣਾ ਦੇਵੀ ਦੇ ਆਸ਼ੀਰਵਾਦ ਨਾਲ ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਤੋਂ ਕਾਗਜ਼ ਦਾਖਲ ਕੀਤੇ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਕਿ ਆਦਰਨੀय ਸ਼੍ਰੀ ਗਜੇਂਦਰ ਸ਼ੇਖਾਵਤ ਜੀ ਵਿਸ਼ੇਸ਼ ਰੂਪ ਦੇ ਨਾਲ ਇਸ ਮੌਕੇ ਤੇ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਸਾਡੇ ਲੋਕ ਸਭਾ ਦੇ ਪ੍ਰਭਾਰੀ ਕੇਵਲ ਸਿੰਘ ਢਿੱਲੋਂ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਸੰਜੀਵ ਜੀ, ਅਜੇ ਵੀਰ ਜੀ, ਸਭ ਲੋਕ ਆਏ ਨੇ। ਸੋ ਪਰਮਪਿਤਾ ਪ੍ਰਮਾਤਮਾ ਦਾ ਬਹੁਤ ਆਸ਼ੀਰਵਾਦ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਨਾਲ ਨਰਿੰਦਰ ਮੋਦੀ ਜੀ ਦੀ ਲਹਿਰ ਚੱਲ ਰਹੀ ਹੈ, Punjab 'ਚ ਉਹ ਲਹਿਰ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਔਰ Punjab ਇਸ ਵਾਰ ਇਤਿਹਾਸ ਸਿਰਜਣ ਵੱਲ ਅੱਗੇ ਵਧ ਰਿਹਾ ਹੈ। Punjab ਦੇ ਲੋਕ ਜੋ ਅਕਾਲੀਆਂ, ਕਾਂਗਰਸੀਆਂ ਔਰ ਇਹ ਝਾੜੂ ਵਾਲੇ ਝੂਠੇ ਇਨਕਲਾਬੀਆਂ ਤੋਂ ਤਰਸ ਸੀ, ਉਹਨਾਂ ਨੇ ਮਨ ਬਣਾ ਲਿਆ ਹੈ ਕਿ ਇਸ ਵਾਰ Punjab 'ਚ ਕਮਲ ਖਿਲਣਾ ਹੈ ਔਰ ਤੁਸੀਂ ਦੇਖੋਗੇ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਪੂਰੇ Punjab 'ਚ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਕਮਲ ਖਿਲੇਗਾ।
ਵਿਰੋਧ ਵੀ ਹੋ ਰਿਹਾ ਕਿਸਾਨਾਂ ਵੱਲੋਂ ਲਗਾਤਾਰ ਥਾਂ ਥਾਂ ਦੇ ਉੱਤੇ।
ਕਿਸਾਨਾਂ ਦਾ ਕਿਸਾਨਾਂ ਕਿਸਾਨਾਂ ਦਾ ਸਾਨੂੰ ਬਹੁਤ ਸਮਰਥਨ ਮਿਲ ਰਿਹਾ ਹੈ। ਮੈਂ ਜਿੱਥੇ ਵੀ ਜਾ ਰਿਹਾ, ਕਿਸਾਨ ਵੀਰ ਮੇਰੀ ਗੱਲ ਸੁਣ ਵੀ ਰਹੇ ਆ, ਸਮਝ ਵੀ ਰਹੇ ਆ, ਸਮਰਥਨ ਵੀ ਦੇ ਰਹੇ ਆ ਔਰ ਪੂਰਾ ਆਸ਼ੀਰਵਾਦ ਹੈ। ਪਿੰਡਾਂ 'ਚ ਸਾਡੀ ਕੈਂਪੇਨ ਬਹੁਤ ਅੱਛੀ ਹੈ। ਕੁਝ ਜਥੇਬੰਦੀਆਂ ਦੇ ਕਾਰਕੁਨ ਵਿਰੋਧ ਕਰ ਰਹੇ ਆ, ਸਭ ਨੂੰ ਲੋਕਤੰਤਰ 'ਚ ਵਿਰੋਧ ਕਰਨ ਦਾ ਅਧਿਕਾਰ ਹੈ।
ਸੁਭਾਸ਼ ਜੀ, ਮੁੱਦੇ ਕਿਹੜੇ ਕਿਹੜੇ ਨੇ ਜਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਲੋਕ ਸਭਾ ਦੇ ਮੈਦਾਨ 'ਚ?
ਨਰਿੰਦਰ ਮੋਦੀ ਜੀ ਦੀ ਲੋਕਪ੍ਰਿਯਤਾ, ਉਹਨਾਂ ਦੇ ਜਨ ਕਲਿਆਣ ਦੇ ਕੰਮ, Punjab ਲਈ, ਪੰਜਾਬੀ ਲਈ, ਪੰਜਾਬੀਅਤ ਲਈ ਕੀਤੇ ਉਹਨਾਂ ਦੇ ਉਪਰਾਲੇ, ਭਗਵੰਤ ਮਾਨ ਸਰਕਾਰ ਦੀ Punjab ਨਾਲ ਠੱਗੀ, ਧੋਖਾਧੜੀ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਮੁੱਦੇ ਨੇ, ਚਾਹੇ ਮੋਹਾਲੀ ਏਅਰਪੋਰਟ ਤੋਂ ਫਲਾਈਟ ਚਲਾਉਣ ਦੀ ਗੱਲ ਹੈ, ਇੱਥੇ ਕੋਈ ਵੱਡੀ ਇੰਡਸਟਰੀ ਲੈ ਕੇ ਆਉਣ ਦੀ ਗੱਲ ਹੈ, ਡਰੱਗਜ਼ ਔਰ ਰੇਤ ਮਾਫੀਆ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਤਮ ਕਰਨ ਦੀ ਗੱਲ ਹੈ, ਇਸ ਇਤਿਹਾਸਿਕ ਖਾਲਸੇ ਦੀ ਧਰਤੀ ਨੂੰ ਟੂਰਿਜ਼ਮ ਦਾ ਵੱਡਾ ਸੈਂਟਰ ਬਣਾਉਣ ਦੀ ਗੱਲ ਹੈ, ਇਨਫਰਾਸਟ੍ਰਕਚਰ ਦੇ ਵਿਕਾਸ ਦੀ ਗੱਲ ਹੈ, ਮੋਹਾਲੀ ਦਾ ਜਿਹੜਾ I T ਦਾ ਸਾਡਾ ਹੱਬ ਹੈ ਉਹਨੂੰ ਬੈਂਗਲੁਰੂ, ਹੈਦਰਾਬਾਦ ਵਾਂਗੂ ਵਿਕਸਿਤ ਕਰਨ ਦੀ ਗੱਲ ਹੈ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਨਤਾ ਜਾ ਰਿਹਾ ਔਰ ਭਰਪੂਰ ਆਸ਼ੀਰਵਾਦ ਜਨਤਾ ਦਾ ਮਿਲ ਰਿਹਾ।